ਤੇ ਆਮ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਦਾ ਸਿਰਫ 2 ਦਿਨ ਰਹਿ ਗਏ ਸਨ ਜਨਮ ਦਿਹਾੜੇ। ਦੋਨਾਂ ਦਿਨਾਂ ਦੇ ਵਿੱਚ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਨੇ ਉਹ ਰਸਤੇ ਸਾਫ਼ ਕਰ ਦਿੱਤੇ। ਇਹ ਸੰਗਤ ਜੀ ਬਖਸ਼ਿਸ਼ਾਂ ਦੇਖ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਧਿਆਣਾ ਸ਼ੁਰੂ ਕਰੋ, ਉਹਨਾਂ ਨੂੰ ਜਪਣਾ ਸ਼ੁਰੂ ਕਰੋ। ਕਿੰਨਾ ਵੱਡਾ ਪਰਉਪਕਾਰ ਕੀਤਾ। ਆਪ ਲੀਏ ਲੜ ਲਾਏ ਦਰ ਦਰਵੇਸ਼, ਧੰਨ ਜਣੇਂਦੀ ਮਾਂ ਆਏ ਸਫਲ ਸੇ। ਸੰਗਤ ਜੀ, ਉਹ ਮਾਂ ਸੁਲੱਖਣੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਕੱਲ੍ਹ ਵਿਆਹ ਪੁਰਬ ਲੱਗਿਆ ਜੇ। ਦੀਨ ਦੁਨੀਆ ਦੇ ਪਾਤਸ਼ਾਹ ਸੁਲਤਾਨ ਬਖਤੌਰੀ ਤੋਂ ਸੰਗਤ ਜੀ ਬਟਾਲੇ ਦੀ ਧਰਤੀ ਤੇ ਵਿਆਹਣ ਆਏ ਨੇ। ਅੱਜ ਵੀ ਸੰਗਤ ਜੀ ਕਈ ਵਿਦਵਾਨ ਲਿਖਦੇ ਨੇ, ਕਹਿੰਦੇ ਨੇ ਮਾਝੇ ਦੇ ਸੂਰਮੇ ਨੇ, ਬਹਾਦਰ ਨੇ, ਜਦੋਂ ਵੀ ਕਦੇ ਔਖਾ ਸਮਾਂ ਆਇਆ ਤੇ ਮਾਝੇ ਦੇ ਬਹਾਦਰ ਅੱਗੇ ਜਾਂਦੇ ਨੇ। ਸੰਗਤ ਜੀ, ਜੇ ਮਾਝੇ ਨੇ ਬਹਾਦਰ ਯੋਧੇ ਤਿਆਰ ਕੀਤੇ ਨੇ, ਇਸ ਧਰਤੀ ਤੇ ਸੰਗਤ ਜੀ ਸੂਰਮੇ ਬਹਾਦਰ ਸੰਤ ਵੀ ਤਿਆਰ ਕੀਤੇ ਨੇ। ਇੱਕ ਮਾਂ ਹੈ ਸੰਗਤ ਜੀ, ਜਿਹਦਾ ਚੰਗਾ ਜਪ ਤਪ ਹੋਵੇ ਤੇ ਉਹਦੀ ਕੁੱਖ ਦੇ ਵਿੱਚੋਂ ਫਿਰ ਸੰਗਤ ਜੀ ਚੰਗਾ ਸੂਰਮਾ ਬਹਾਦਰ ਹੀ ਜਨਮ ਲਏਗਾ। ਉਹ ਮਾਤਾ ਸੁਲੱਖਣੀ, ਜਿਹਦੇ ਅੱਗੇ ਸੰਗਤ ਜੀ ਤੁਹਾਡਾ ਸਾਡਾ ਸਾਰਿਆਂ ਦਾ ਸੀਸ ਝੁਕਣਾ ਚਾਹੀਦਾ ਜੀ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਾਡੇ ਗੁਰੂ ਸਤਿਕਾਰਯੋਗ ਨੇ, ਪਰ ਸੰਗਤ ਜੀ ਉਹਨਾਂ ਦੀ ਮਾਂ ਮਾਤਾ ਤ੍ਰਿਪਤਾ ਦੇਵੀ ਜੀ, ਉਹਨੂੰ ਅਸੀਂ ਅੱਜ ਬਹੁਤ ਘੱਟ ਯਾਦ ਕਰਦੇ ਹਾਂ। ਉਹ ਵੀ ਧੰਨਤਾ ਦੀ ਜੋਤ ਸੀ ਸੰਗਤ ਜੀ। ਕਿੱਥੋਂ ਦੇ ਰਹਿਣ ਵਾਲੇ ਸਨ? ਚਾਹਲ ਕਲਾਂ, ਲਾਹੌਰ ਦੇ ਨੇੜੇ ਇੱਕ ਪਿੰਡ ਸੀ। ਤਿੰਨ ਭੈਣਾਂ ਸਨ, ਇੱਕ ਭਰਾ ਸੀ। ਮਾਤਾ ਤ੍ਰਿਪਤਾ ਜੀ ਸਭ ਤੋਂ ਵੱਡੇ ਸਨ। ਪਰ ਸੰਗਤ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਿਤਾ ਜੀ ਦੇ ਨਾਲ ਵਿਆਹੇ ਮਹਿਤਾ ਕਲਿਆਣ ਜੀ ਦੇ ਨਾਲ, ਤੇ ਘਰ ਦੇ ਵਿੱਚ ਸੰਗਤ ਜੀ ਗੁਰੂ ਨਾਨਕ ਦੇਵ ਅਕਾਲ ਪੁਰਖ ਦੀ ਜੋਤ ਆਪ ਪ੍ਰਗਟ ਹੋਈ। ਕਿੰਨੀ ਮਾਂ ਤ੍ਰਿਪਤਾ ਦੇਵੀ ਸੀ, ਧੰਨਤਾ ਦੀ ਜੋਤ ਸੀ। ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦੇ ਵਿੱਚ ਸ਼ਬਦ ਲਿਖੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਭਾਈ ਇਸਤਰੀ ਨੂੰ, ਔਰਤ ਨੂੰ ਕਿਉਂ ਭੰਡਦੇ ਹੋ? ਇਹ ਇਸਤਰੀ ਜੇ ਸੰਸਾਰ ਵਿੱਚ ਨਾ ਹੁੰਦੀ ਤੇ ਇਹ ਪੈਦਾਇਸ਼ ਅੱਗੇ ਵਧਣੀ ਨਹੀਂ ਸੀ। ਉਵੇਂ ਸੰਗਤ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ 1469 ਦੇ ਵਿੱਚ, ਆਪ ਜੀ ਸਾਰੇ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। 1487 ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਆਨੰਦ ਕਾਰਜ ਹੋਇਆ। ਤੇ ਸੰਗਤ ਜੀ 1487 ਤੋਂ ਬਾਅਦ 1494, 7 ਸਾਲਾਂ ਬਾਅਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ।
ਇਸ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੀ ਧਰਤੀ, ਉਹ ਕਰਮਾਂ ਵਾਲੀ, ਭਾਗਾਂ ਵਾਲੀ, ਜਿੱਥੇ ਬੈਠ ਕੇ ਬਾਬੇ ਨਾਨਕ ਨੇ 13 13 ਤੋਲਿਆ ਸੀ। ਜਦੋਂ ਤੱਕੜੀ ਫੜਦੇ ਸਨ ਤੇ ਸੰਗਤ ਜੀ ਇੱਕ ਦੇ ਉੱਤੇ ਰੁਕ ਜਾਂਦੇ ਸਨ। ਲੋਕ ਆਣ ਕੇ ਕਹਿੰਦੇ ਸਨ, ਸਤਿਗੁਰੂ ਜੀ, ਘਾਟਾ ਪੈ ਜਾਣਾ ਮੋਦੀ ਖਾਨੇ ਨੂੰ, ਇੱਕ ਦੇ ਅੱਗੇ ਵੀ ਕੁਝ ਹੈ? ਜਦੋਂ ਪਾਤਸ਼ਾਹ ਜੀ ਇੱਕ ਤੋਂ ਅੱਗੇ ਚੱਲਦੇ ਸਨ, ਸੱਤ ਤੇ ਰੁਕ ਜਾਂਦੇ ਸਨ। ਤੇ ਸੰਗਤ ਜੀ, 7 ਸਾਲਾਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਘਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ, ਕਿਉਂਕਿ ਇੱਕ ਵਿੱਚ, ਸੱਤ ਵਿੱਚ, 13 ਵਿੱਚ ਬੜੀਆਂ ਬਖਸ਼ਿਸ਼ਾਂ ਨੇ ਸੰਗਤ ਜੀ। ਇੱਕ ਦਾ ਅਰਥ ਹੈ ਇੱਕ ਓੰਕਾਰ, ਤੇ ਸੱਤ ਦਾ ਅਰਥ ਹੈ ਪਰਮਾਤਮਾ ਸਤਿਆ ਹੋਇਆ, ਸਾਰਿਆਂ ਵਿੱਚ ਸਮਾਇਆ ਹੋਇਆ ਜੀ। ਤੇ ਸੰਗਤ ਜੀ, 13 ਦਾ ਅਰਥ ਹੈ 13 ਹੀ 13 ਪਰਮਾਤਮਾ। ਕਦੇ ਭਗਤ ਕਬੀਰ ਜੀ ਨੇ ਵੀ ਇਹ ਬਚਨ ਕੀਤੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। 1487 ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਆਨੰਦ ਕਾਰਜ ਹੋਇਆ। ਅੱਜ ਸੰਗਤ ਜੀ, ਆਨੰਦ ਕਾਰਜ ਤੋਂ ਬਾਅਦ ਕਦੇ 1 ਸਾਲ, 2 ਸਾਲ ਬਾਅਦ ਬੱਚਾ ਨਾ ਪੈਦਾ ਹੋਵੇ, ਅਸੀਂ ਗਲਤੀਆਂ ਪਖੰਡੀਆਂ ਦੇ ਕੋਲ ਚੱਲ ਜਾਂਦੇ ਹਾਂ। ਮੇਰੇ ਤੋਂ ਪਹਿਲਾਂ ਵੀਰ ਲਖਵਿੰਦਰ ਸਿੰਘ ਜੀ ਇਹ ਗੱਲ ਕਹਿ ਰਹੇ ਸਨ ਕਿ ਬਾਈਪਾਸ ਦੇ ਉੱਤੇ ਜਿਹੜੇ ਗੁੱਜਰ ਦਾ ਡੇਰਾ ਹੈ, ਕਈ ਸਾਡੇ ਆਪਣੇ ਵੀਰ ਭਰਾ ਜਾ ਕੇ ਉਹਨੂੰ ਹੱਥ ਦੱਸਦੇ ਨੇ। ਸੰਗਤ ਜੀ, ਗੁਰੂ ਤੋਂ ਭਰੋਸਾ ਉੱਠ ਗਿਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪ ਨਿਰੰਕਾਰ ਨੇ, ਆਪ ਅਕਾਲ ਪੁਰਖ ਦੇ ਰੂਪ ਨੇ। 87 ਦੇ ਵਿੱਚ ਆਨੰਦ ਕਾਰਜ ਹੋਇਆ ਤੇ 94 ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸੰਗਤ ਜੀ ਪ੍ਰਕਾਸ਼ ਹੋਇਆ। ਕਿੰਨੇ ਸਾਲ ਬਣ ਗਏ? 7 ਸਾਲ ਬਣ ਗਏ। 7 ਸਾਲਾਂ ਬਾਅਦ, ਕਿਉਂਕਿ ਉਹ ਧੰਨਤਾ ਦੇ ਯੋਗ ਸੀ ਮਾਂ ਸੁਲੱਖਣੀ, ਜਿਨ੍ਹਾਂ ਬਾਰੇ ਭਗਤ ਫਰੀਦ ਜੀ ਇਹ ਵਚਨ ਉਚਾਰਨ ਕਰਦੇ ਨੇ, ਆਪ ਲੀਏ ਲੜ ਲਾਏ ਦਰ ਦਰਵੇਸ, ਤੈਨੂੰ ਧੰਨ ਜਣੇਤੀ ਮਾਂ ਆਏ ਸਭ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ, ਵਿਸਰਿਆ ਜਿਨ ਨਾਮ ਤੇ ਹੋਏ ਪਾਰ। ਭਾਈ, ਅਸਲੀ ਆਸ਼ਿਕ ਉਹੀ ਹੈ ਜਿਹੜਾ ਨਾਮ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਅੱਜ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅਖੰਡ ਪਾਠ ਸਾਹਿਬ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਸਾਰਿਆਂ ਨੂੰ ਇਹੋ ਹੀ ਉਪਦੇਸ਼ ਦਿੱਤਾ ਕਿ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਏ ਸੋ। ਸੰਗਤ ਜੀ, 3-4 ਦਿਨ ਹੜ੍ਹ ਦੇ ਨਾਲ ਨਗਰਾਂ ਦੇ ਵਿੱਚ ਲਾਈਟ ਨਹੀਂ ਆਈ। ਫਿਰ ਵੀ ਸੰਗਤ ਜੀ, ਅਸੀਂ ਉਸ ਲਾਈਟ ਤੋਂ ਬਿਨਾਂ ਸਮਾਂ ਗੁਜ਼ਾਰਿਆ ਜੀ। ਪਰ ਜੇ ਬਾਬਾ ਸ਼੍ਰੀ ਚੰਦ ਜੀ ਨੇ ਅੱਜ ਸੋਹਣੇ ਘਰ ਆਪ ਜੀ ਨੂੰ ਦਿੱਤੇ ਨੇ, ਸੋਹਣੇ ਸੌਣ ਵਾਸਤੇ ਬਿਸਤਰੇ ਪਲੰਘ ਦਿੱਤੇ ਨੇ, ਤੇ ਫਿਰ ਸੰਗਤ ਜੀ ਅਸੀਂ ਅੰਮ੍ਰਿਤ ਵੇਲਾ ਕਿਉਂ ਨਹੀਂ ਸਾਂਭਦੇ? ਅਸੀਂ ਸੁੱਖ ਦੇ ਵਿੱਚ ਇੰਨੇ ਮਸਤ ਹੋ ਗਏ ਹਾਂ ਕਿ ਦਾਤ ਪਿਆਰੀ ਵਿਸਰਿਆ ਦਾਤਾਰ। ਸੁੱਖ ਕੋਈ ਮਾੜਾ ਨਹੀਂ ਹੈਗਾ ਸੰਗਤ ਜੀ। ਸੁੱਖ ਸ਼ੁਕਰਾਨਾ, ਗੁਰੂ ਦਾ ਸ਼ੁਕਰਾਨਾ ਜਿੰਨਾ ਕੀਤਾ ਜਾਵੇ ਉਨਾ ਥੋੜਾ ਜਿਹਾ, ਕਿਉਂਕਿ ਇਹ ਇਲਾਕਾ ਸਾਡਾ ਖਾਸ ਕਰਕੇ ਸੰਗਤ ਜੀ ਬਾਰਡਰ ਏਰੀਆ ਦਾ ਇਲਾਕਾ ਕਿਹਾ ਜਾਂਦਾ ਹੈ। ਪਰ ਅੱਜ ਇਸ ਇਲਾਕੇ ਨੇ ਬੜੀ ਮਿਹਨਤ ਕਰਕੇ ਬੜੀ ਤਰੱਕੀਆਂ ਨੂੰ ਛੂਹਿਆ ਸੰਗਤ ਜੀ। ਪਰ ਕਈ ਦਿਨ ਸੰਗਤ ਜੀ ਪਹਿਲਾਂ ਦਾਸ ਇਸ ਸਟੇਜ ਉੱਤੇ ਇਹ ਬੇਨਤੀ ਕਰਦਾ ਸੀ ਕਿ ਭਾਈ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ 52 ਪੜ੍ਹ ਲਵੋ। ਕਦੇ ਵੀ ਸਤਿਗੁਰੂ ਜੀ ਨੇ ਇਹ ਹੁਕਮ ਨਹੀਂ ਕੀਤਾ ਕਿ ਮੇਰਾ ਸਿੱਖ ਅੰਮ੍ਰਿਤਧਾਰੀ ਨਸ਼ਾ ਵੇਚੇ। ਅੱਜ ਸੰਗਤ ਜੀ ਸਾਡੇ ਬਾਰਡਰ ਦੇ ਉੱਤੇ ਚੰਗੇ ਚੰਗੇ ਵੀਰ ਦਾੜ੍ਹੀਆਂ ਰੱਖੀਆਂ ਨੇ, ਦਸਤਾਰਾਂ ਸਜਾਈਆਂ ਨੇ, ਨਸ਼ੇ ਦਾ ਧੰਦਾ ਕਰਦੇ ਨੇ ਸੰਗਤ ਜੀ। ਤਾਂ ਕਰਕੇ ਸਾਨੂੰ ਮਾਰ ਪਈ ਹੈ ਸੰਗਤ ਜੀ, ਕਿਉਂਕਿ ਪਾਕਿਸਤਾਨ ਤੇ ਸੰਗਤ ਜੀ ਸਾਨੂੰ ਬਰਬਾਦ ਕਰਨਾ ਚਾਹੁੰਦਾ ਜੀ। ਉਹਨਾਂ ਨੇ ਲੜ ਕੇ ਵੀ ਵੇਖਿਆ, ਅਸੀਂ ਤਾਂ ਵੀ ਨਹੀਂ ਮੁੱਕੇ। ਉਹਨਾਂ ਨੇ ਸੋਚਿਆ ਕਿ ਇਹਨਾਂ ਨੂੰ ਨਸ਼ੇ ਦੇ ਨਾਲ ਲਾ ਲਓ। ਅੱਜ ਸਾਡੇ ਅੰਦਰ ਇਹ ਸਵਾਰਥ ਆ ਗਿਆ ਕਿ ਭਾਈ ਅੱਧਾ ਕਿਲੋ, ਕਿਲੋ ਸਮੈਕ ਚੁੱਕ ਕੇ ਉੱਤੇ ਸੁੱਟ ਦਿਓ, ਲੱਖਾਂ ਰੁਪਏ ਮਿਲ ਜਾਣਾ। ਗੁਰੂ ਨਾਨਕ ਦੇਵ ਜੀ ਨੇ ਤੇ ਸੰਗਤ ਜੀ ਸਿੱਖ ਨੂੰ ਕਿਰਤੀ ਬਣਾਇਆ ਜੀ। ਸਿੱਖ ਮੇਰਾ ਨਸ਼ਾ ਨਾ ਵੇਚੇ, ਸਿੱਖ ਮੇਰਾ ਕਿਰਤ ਕਰਕੇ ਖੁਸ਼ਹਾਲ ਹੋਵੇ। ਸਾਡੇ ਵੀਰਾਂ ਭਰਾਵਾਂ ਨੇ ਸੰਗਤ ਜੀ ਇਹ ਬਾਰਡਰ ਦੇ ਇਲਾਕੇ ਦੇ ਜਿਹੜੇ ਬੂਝੇ ਪੁੱਟ ਕੇ ਬੰਜਰ ਜ਼ਮੀਨਾਂ ਨੂੰ ਵਾਹ ਕੇ ਖੁਸ਼ਹਾਲੀ ਜ਼ਮੀਨ ਬਣਾਈ, ਪਰ ਅੱਜ ਉਹਨਾਂ ਦੇ ਅੱਗੇ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸੰਗਤ ਜੀ ਉਹ ਹਰਾਮ ਵਸ ਚੁੱਕਾ ਕਿ ਭਾਈ ਬਾਪੂ ਜੀ ਰਾਤੋਂ ਰਾਤ ਕਰੋੜਪਤੀ ਬਣਨਾ ਹੈ। ਤੁਸੀਂ ਲੱਖਾਂ ਸਾਲ, ਤੁਸੀਂ ਕਈ ਸਾਲ ਇਹ ਜ਼ਮੀਨਾਂ, ਬੰਜਰ ਜ਼ਮੀਨਾਂ ਦੇ ਵਿੱਚ ਫਸੇ ਰਹੇ ਹੋ, ਜੂਝਦੇ ਰਹੇ ਹੋ, ਅਸੀਂ ਦਿਨਾਂ ਦੇ ਵਿੱਚ ਅਰਬਾਂਪਤੀ, ਖਰਬਾਂਪਤੀ ਬਣਾਂਗੇ। ਸੰਗਤ ਜੀ, ਪਿੰਡ ਦਾ ਨਾਮ ਨਹੀਂ ਮੈਂ ਲੈਣਾ ਚਾਹੁੰਦਾ, ਬਿਲਕੁਲ ਸਾਡੇ ਨਜ਼ਦੀਕ ਹੈ, ਪਰ ਉਹ ਵੀ ਵੀਰ ਕਹਿੰਦਾ ਸੀ ਕਿ ਮੈਂ ਅਰਬਾਂ ਖਰਬਾਂ ਬਣਨਾ, ਪਰ ਕਮਾਇਆ ਵੀ ਪੈਸਾ। ਜਦੋਂ ਸੰਗਤ ਜੀ ਕਿੱਟ ਦੇ ਵਿੱਚ ਉਹਨੇ 55 ਲੱਖ ਰੁਪਈਆ ਪਾਇਆ ਹੋਇਆ ਸੀ ਤੇ ਸੰਗਤ ਜੀ ਬਾਹਰ ਦੀ ਕੰਟਰੀ ਤੋਂ ਇੱਧਰ ਭੇਜਣਾ ਚਾਹੁੰਦਾ ਸੀ ਤੇ ਪਿੱਛੋਂ ਦੋ ਸ਼ੂਟਰ ਆਉਂਦੇ ਨੇ, ਗੋਲੀ ਮਾਰਦੇ ਨੇ, ਥੱਲੇ ਸੁੱਟ ਦਿੰਦੇ ਨੇ ਸੰਗਤ ਜੀ ਜ਼ਮੀਨ ਤੇ। ਵੀਰ ਦਾ ਸੰਗਤ ਜੀ ਅੱਜ ਕਰੋੜ ਰੁਪਏ ਦਾ ਨਾਲੋਂ ਵੀ ਵੱਧ ਕੋਠੀ ਬਣੀ, ਇੱਥੇ ਰਹਿ ਗਿਆ ਸਭ ਕੁਝ। ਪਰ ਸਵਾਰਥ ਸੀ।
ਕਿ ਮੈਂ ਦਿਨਾਂ ਦੇ ਵਿੱਚ ਅਮੀਰ ਬਣਨਾ ਹੈ। ਕਦੇ ਸੰਗਤ ਜੀ ਮੈਨੂੰ ਇਹਨੇ ਬਚਨ ਕੀਤੇ ਸਨ, ਬਾਬਾ ਜੀ ਇੰਨੀ ਕੁ ਮਾਇਆ ਦੇ ਨਾਲ ਕੀ ਬਣਦਾ ਜੀ, ਤੁਹਾਨੂੰ ਵਿਦੇਸ਼ ਵਿੱਚ ਭੇਜ ਦੇਣਾ। ਮੈਨੂੰ ਕਹਿਣ ਲੱਗਾ ਜੀ, ਜਦੋਂ ਸੰਗਤ ਜੀ ਦੀ ਡੈੱਡ ਬੋਡੀ ਆਈ, 26 ਦਿਨਾਂ ਬਾਅਦ ਇੰਨਾ ਕੁ ਮੂੰਹ ਹੋ ਚੁੱਕਾ ਸੀ ਤੇ ਸੰਗਤ ਜੀ ਡੱਬੇ ਦੇ ਵਿੱਚ ਪਾਇਆ ਨਹੀਂ ਲੱਭ ਰਿਹਾ ਸੀ ਤੇ ਮੇਰੇ ਅੰਦਰ ਉਹ ਬਚਨ ਆਉਂਦੇ ਸਨ, ਭਾਈ ਵੀਰ ਤੇਰੇ ਲੱਖਾਂ ਰੁਪਈਏ ਕਿੱਥੇ ਗਏ ਨੇ, ਤੇਰਾ ਘਰ ਵੀ ਇੱਥੇ ਰਹਿ ਗਿਆ, ਤੇਰੇ ਸਾਧਨ ਵੀ ਇੱਥੇ ਰਹਿ ਗਏ ਨੇ, ਤੇਰੇ ਲੱਖਾਂ ਰੁਪਈਏ ਇੱਥੇ ਰਹਿ ਗਏ ਨੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਭਾਈ, ਜਿਹੜਾ ਕਿਰਤ ਕਰਦਾ ਜੀ, ਨਾਮ ਜਪਦਾ ਜੀ, ਵੰਡ ਕੇ ਛਕਦਾ ਜੀ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਪਦੇਸ਼ ਹੈ। ਬਾਬਾ ਸ਼੍ਰੀ ਚੰਦ ਜੀ ਦਾ ਜਿੱਥੇ ਸੰਗਤ ਜੀ ਅਸੀਂ 531ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਉੱਥੇ ਬੇਅੰਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਤੇ ਸੰਗਤ ਜੀ ਬਾਬਾ ਸ਼੍ਰੀ ਚੰਦ ਜੀ ਦੇ ਜੋ ਉਪਦੇਸ਼ ਨੇ, ਕਿਉਂਕਿ ਮੈਂ ਇਤਿਹਾਸ ਵੀ ਪੜ੍ਹ ਰਿਹਾ ਸੀ ਕਿ ਕਦੇ ਬਾਬਾ ਸ਼੍ਰੀ ਚੰਦ ਜੀ ਨੇ ਇਹ ਬਚਨ ਕੀਤੇ ਸਨ, ਹੇ ਅਕਾਲ ਪੁਰਖ ਤੂੰ ਧੰਨ ਹੈ, ਮੈਂ ਭਾਵੇਂ ਗ੍ਰਹਿਸਤ ਧਰਮ ਵਿੱਚ ਨਹੀਂ ਗਿਆ ਜੇ, ਪਰ ਕਦੇ ਮੈਂ ਤੁਹਾਡੇ ਮੋਢਿਆਂ ਦੇ ਉੱਤੇ ਖੇਡਦਾ ਸੀ। ਗੁਰੂ ਨਾਨਕ ਦੇਵ ਜੀ ਦੇ ਮੋਢਿਆਂ ਤੇ ਬਹਿੰਦੇ ਸਨ ਬਾਬਾ ਸ਼੍ਰੀ ਚੰਦ ਜੀ। ਅੱਜ ਮੈਨੂੰ ਮੋਢੇ ਦੇ ਉੱਤੇ ਧਰਮ ਚੰਦ ਨੂੰ ਬਿਠਾਉਣਾ ਪਿਆ ਗਿਆ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦੇ ਜਿਹੜੇ ਛੋਟੇ ਭਰਾ ਸਨ ਲక్ష్ਮੀ ਦਾਸ, ਉਹਨਾਂ ਦਾ ਪੁੱਤਰ ਸੀ ਧਰਮ ਚੰਦ। ਜਦੋਂ ਹਿਰਨ ਦਾ ਸ਼ਿਕਾਰ ਕਰਕੇ ਲਿਆਏ ਨੇ ਤੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਭਰਾ ਨੂੰ ਕਿਹਾ ਕਿ ਵੀਰ ਇਹ ਤੂੰ ਬਹੁਤ ਗਲਤ ਕੀਤਾ ਜੀ, ਇੱਕ ਬੇਜ਼ੁਬਾਨੇ ਹਿਰਨ ਨੂੰ ਮਾਰ ਕੇ ਤੂੰ ਘਰ ਵਿੱਚ ਲਿਆਂਦਾ ਜੀ, ਇਹ ਲੇਖਾ ਦੇਣਾ ਪੈਣਾ ਜੀ। ਤੇ ਲక్ష్ਮੀ ਦਾਸ ਕਹਿਣ ਲੱਗਾ ਕਿ ਬਾਬਾ ਜੀ ਅਸੀਂ ਗੁਰੂ ਨਾਨਕ ਦੇਵ ਦੇ ਪੁੱਤਰ ਹਾਂ, ਸਾਨੂੰ ਵੀ ਲੇਖਾ ਦੇਣਾ ਪਏਗਾ। ਕਹਿੰਦੇ ਹਾਂ ਜ਼ਰੂਰ, ਭਾਵੇਂ ਕੋਈ ਸੰਤ ਦਾ ਪੁੱਤਰ ਹੋਵੇ, ਕੋਈ ਗੁਰੂ ਦਾ ਪੁੱਤਰ ਹੋਵੇ, ਲੇਖਾ ਉਹਨੂੰ ਵੀ ਦੇਣਾ ਪੈਣਾ ਜੀ। ਉਸੇ ਸਮੇਂ ਸੰਗਤ ਜੀ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਜਲ ਪਾ ਕੇ ਹਿਰਨ ਨੂੰ ਜਿਉਂਦਾ ਕਰ ਦਿੱਤਾ ਜੀ। ਲక్ష్ਮੀ ਦਾਸ ਸੰਗਤ ਜੀ ਆਪਣੀ ਧਰਮ ਪਤਨੀ ਨੂੰ ਘੋੜੇ ਦੇ ਉੱਤੇ ਬਿਠਾ ਕੇ ਜਦੋਂ ਸੰਗਤ ਜੀ ਦਰਗਾਹ ਦੇ ਵਿੱਚ ਜਾਂਦੇ ਨੇ, ਫਿਰ ਬਾਬਾ ਸ਼੍ਰੀ ਚੰਦ ਜੀ ਨੇ ਲੰਬੀ ਬਾਂਹ ਕਰਕੇ ਆਪਣੇ ਭਰਾ ਦੇ ਪੁੱਤਰ ਨੂੰ ਧਰਮ ਚੰਦ ਨੂੰ ਥੱਲੇ ਲਾਇਆ, ਉਹਦੀ ਪੈਦਾਇਸ਼ ਕੀਤੀ, ਉਹਨੂੰ ਜਵਾਨ ਕੀਤਾ। ਜਿਵੇਂ ਮਾਂ ਬੱਚੇ ਦਾ ਸਿਰ ਵਾਹੁੰਦੀ ਜੀ, ਭੋਜਨ ਛਕਾਉਂਦੀ ਜੀ, ਤੇ ਬਾਬਾ ਸ਼੍ਰੀ ਚੰਦ ਜੀ ਖੁਸ਼ ਹੁੰਦੇ ਨੇ, ਧੰਨ ਅਕਾਲ ਪੁਰਖ, ਜਿਵੇਂ ਇੱਕ ਗ੍ਰਹਿਸਤ ਧਰਮ ਦੇ ਵਿੱਚ ਮਾਤਾ ਪਿਤਾ ਆਪਣੇ ਬੱਚਿਆਂ ਦਾ ਫਰਜ਼ ਨਿਭਾਉਂਦਾ ਜੇ, ਇਵੇਂ ਅੱਜ ਮੈਂ ਵੀ ਆਪਣੇ ਭਰਾ ਦੇ ਪੁੱਤਰ ਦਾ ਫਰਜ਼ ਨਿਭਾ ਰਿਹਾ। ਜਵਾਨ ਕੀਤਾ। ਜਵਾਨ ਕਰਕੇ ਧਰਮ ਚੰਦ ਜੀ ਦਾ ਸੰਗਤ ਜੀ ਆਨੰਦ ਕਾਰਜ ਕੀਤਾ ਜੇ। ਦੋ ਪੁੱਤਰ ਹੋਏ, ਮਾਣਕ ਚੰਦ ਤੇ ਮਿਹਰ ਚੰਦ। ਅੱਜ ਵੀ ਡੇਰੇ ਬਾਬੇ ਨਾਨਕ ਦੀ ਧਰਤੀ ਤੇ ਦੋ ਪੱਤੀਆਂ ਨੇ, ਇੱਕ ਮਾਣਕ ਚੰਦ ਦੇ ਨਾਂ ਤੇ ਇੱਕ ਮਿਹਰ ਚੰਦ ਦੇ ਨਾਂ ਤੇ।
ਤੇ ਸੰਗਤ ਜੀ, ਕਈ ਨਿੰਦਿਆ ਕਰਦੇ ਨੇ ਬਾਬਾ ਸ਼੍ਰੀ ਚੰਦ ਜੀ ਦੀ। ਉਹ ਬਾਬਾ ਸ਼੍ਰੀ ਚੰਦ ਜੀ ਜਿਨ੍ਹਾਂ ਨੇ ਸੰਗਤ ਜੀ ਆਪ ਜਪੇ, ਅਵਰਾ ਨਾਮ ਜਪਾਵੇ। ਇੱਥੇ ਦਾਸ ਦੇ ਸਮੇਂ ਸਮਾਪਤੀ ਹੈ। ਬਹੁਤ ਬਹੁਤ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਬਾਬਾ ਸ਼੍ਰੀ ਚੰਦ ਜੀ। ਹੁਣ ਮੇਰੇ ਛੋਟੇ ਵੀਰ ਭਾਈ ਰਣਜੀਤ ਸਿੰਘ ਜੀ, ਜੋ ਆਪ ਜੀ ਨੂੰ ਗੁਰਮਤਿ ਵਿਚਾਰਾਂ ਨਾਲ ਨਿਹਾਲ ਕਰਨਗੇ। ਦਿਓ ਸੰਗਤ ਜੀ ਅਸੀਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।